ਗੁੱਡ ਮਾਰਨਿੰਗ ਰੈਂਸੋ। ਸੁਬਹ ਸੁਬਹ ਆਂਖੇ ਮੀਚੀ ਉੱਠ ਖੜੀ, ਸਰੀਰ ਨਹੀਂ ਬਣਿਆ। ਟੋਮੀ, ਟੋਮੀ ਨੋ, ਆ ਗਈ ਚੀਜ਼ੇ ਫਿਰ ਫਿਰ ਦਿਮਾਗ ਸੈੱਟ ਆ, ਫਿਰ ਫਿਰ ਤੋੜਨ ਲੱਗ ਗਿਆ ਸਾਰਾ, ਇੱਧਰ ਉਹ ਖਾ ਗਿਆ। ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੈਗਾ, ਚੀਜ਼ਾਂ ਵਾਲੀਆਂ ਤੋੜਦਾ ਟੋਮੀ। ਰੈਂਸੂ ਨਹਾ ਲਾ, ਟਾਈਮ ਹੋਇਆ ਪਿਆ ਹੈ। ਹੈ ਪੁੱਤ, ਮੈਂ ਕੀ ਕਹੀ ਜੰਨੇ ਐਂ ਦਾ ਸਰੀਰ ਬਣਦਾ ਹੀ ਨਹੀਂ। ਲੈ ਫੇਰ ਪੈ ਗਈ, ਉੱਠ ਖੜ, ਅਜੇ ਸਰੀਰ ਨਹੀਂ ਬਣਿਆ ਤੇ ਅੱਖ ਨਹੀਂ ਖੁੱਲਦੀ। ਰੈਂਸੂ ਦੀ ਅੱਖ ਨਹੀਂ ਖੁੱਲ ਰਹੀ ਹੈਗੀ, ਬਹੁਤ ਕੋਸ਼ਿਸ਼ ਕਰ ਰਹੀ ਹੈਗੀ ਆ ਅੱਖਾਂ ਖੋਲ੍ਹਣ ਦੀ, ਪਰ ਬਿਲਕੁਲ ਨਹੀਂ ਖੁੱਲ ਰਹੀ ਰੈਂਸੀ ਕੀ ਆਂਖੇ। ਰੈਂਸੂ ਝਾਕ ਕੇ ਦਿਖਾਈ ਇੱਕ ਵਾਰੀ, ਸਾਰੀ ਅੱਖਾਂ ਖੋਲ ਕੇ ਦਿਖਾਈ, ਇੱਕ ਵਾਰੀ ਖੋਲ ਕੇ ਦਿਖਾਈ, ਖੋਲਦੀਆਂ ਕਿ ਨਹੀਂ? ਸੁਬਾਹ ਸੁਬਾਹ ਦਾ ਟਾਈਮ ਆ ਤੇ ਸਕੂਲ ਜਾਣਾ ਹੈਗਾ। ਜਿੱਦੇ ਸਕੂਲ ਜਾਣਾ ਉਹਦੇ ਤਾਂ ਅੱਖਾਂ ਵੱਧ ਮੀਚਦੀਆਂ ਇਹਦੀਆਂ ਰੈਂਸੀ ਦੀਆਂ। ਟੋਮੀ ਆ, ਇਹ ਐਕਟਿਵ ਹੋ ਵੀ ਗਿਆ ਤੜਕੇ ਤੜਕੇ, ਇਹਦਾ ਸਰੀਰ ਬਣ ਗਿਆ ਖੇਡਣ ਦਾ। ਆਹ ਦੇਖ, ਪੂਰੇ ਜੋਸ਼ ਸ਼ੋਸ਼ ਨਾਲ ਖੇਡੀ ਜਾਂਦਾ, ਜੋਸ਼ ਨਾਲ। ਲੈ ਕਿਉਂ ਦੇਖ, ਇਹਦਾ ਸਰੀਰ ਬਣ ਗਿਆ, ਹੋਰ ਕਿਸੇ ਦਾ ਬਣਿਆ ਨਹੀਂ, ਟੋਮੀ ਦਾ ਬਣ ਗਿਆ ਪੂਰਾ ਸਰੀਰ। ਕਿੰਨੇ ਵਜੇ ਤੋਂ ਉੱਠਿਆ? ਤਿੰਨ ਵਜੇ ਉੱਠਿਆ ਟੋਮੀ, ਦੁੱਧ ਦੱਧ ਪੀ ਕੇ, ਦੁੱਧ ਦੱਧ ਡੋਲ ਕੇ ਹੁਣ ਟੋਮੀ ਪੂਰਾ ਖੇਡਣ ਤੇ ਲੱਗਿਆ ਪਿਆ ਹੈਗਾ। ਗਾਹ ਪਾ ਛੱਡਿਆ ਕੁੱਤੇ ਜੇ ਦਾ। ਲੈ, ਹਟ ਜਾ ਟੋਮੀ, ਤੋੜ ਦੇਗਾ ਸਾਰਾ, ਸਾਰਾ ਟੁੱਟ ਜੂਗਾ। ਟੋਮੀ ਜੀ ਨੇ ਸਾਰਾ ਕੁੱਤਾ ਖਰਾਬ ਕਰਤਾ ਹੈਗਾ। ਵਧੀਆ ਸੀ ਸੋਹਣਾ ਕੁੱਤਾ, ਸਾਰਾ ਇਹਨੇ ਬੁਰਾ ਹਾਲ ਕਰਤਾ ਤੋੜ ਤੋੜ ਕੇ। ਦੇਖੀਏ ਬਾਹਰ ਦਾ ਮਾਹੌਲ। ਆਹ ਸਾਰਾ ਦੁੱਧ ਡੋਲਤਾ ਟੋਮੀ ਨੇ, ਨੁਕਸਾਨ ਬਹੁਤ ਜ਼ਿਆਦਾ ਕਰਦਾ। ਕੋਈ ਨਹੀਂ ਬਾਹਰ। ਗੱਡੀਆਂ ਜੀਪਾਂ ਆ ਰਹੀਆਂ ਨੇ ਰੋਡ ਤੇ।
ਰੈਂਸੀ, ਜਾਓ ਜਾਓ, ਚਲੋ ਚਲੋ, ਟਾਈਮ ਬਹੁਤ ਹੋ ਗਿਆ। ਐਂ ਥੋੜਾ ਹੈ ਕਿ ਪਹਿਲਾਂ ਇੱਧਰ ਪੈ ਗਿਆ। ਵੇਖ, ਡਰੈਸ ਵਗੈਰਾ ਪਾ ਲਾ, ਛੇ ਵੱਜ ਗਏ, ਛੇ ਵੱਜ ਗਏ। ਫਿਰ ਉਹ ਗੁੱਤਾਂ ਵੀ ਕਰਨੀ ਹੈ ਨਾ। ਤੇਰੇ ਉਹ ਰੋਡ ਵੈਨ ਕਿੱਥੇ ਹੈ? ਹੈਂ, ਰਬੜ ਬੈਂਡ ਕਿੱਥੇ ਹੈ? ਹੈਂ? ਹਾਂ, ਉਧਰ ਪਏ ਹੈਗੇ, ਉਹ ਵੀ ਧੋਣ ਵਾਲੇ ਹੋਏ ਪਏ ਹੈਗੇ, ਸਾਫ਼ ਕਰਨੇ ਸੀ। ਚਲੋ ਉੱਠੋ, ਉੱਠੋ ਜੀ। ਮੰਮੀ ਕੀ ਕਰ ਰਹੀ ਹੈ?
ਤੂੰ ਅਮਾ
ਹੁਣ ਤੋਂ ਮੇਰੀ ਨਿਗਾਹ ਇੱਧਰ। ਟੋਮੀ,
ਜੀ।
ਮੰਮੀ ਨੇ ਤੜਕੇ ਤੜਕੇ ਚੱਕ ਲਈ ਲਸਣ ਪਿਆਜ਼। ਸੁਬਹ ਸੁਬਹ ਕੀ ਸੀ, ਪੰਜ ਵਜੇ ਚੱਕ ਲਈ। ਲੈ ਟੋਮੀ, ਇਹਨੂੰ ਤੜਕੇ ਤੜਕੇ ਨਾ ਚੱਕ ਹੈਗੇ। ਚੱਲ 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 ਜਾ, ਨਾ ਨਾ ਯਾਰ ਰੈਸੂ।
ਬਸ ਕੱਟ ਕੇ ਰੱਖਦਾ ਇਹਨੂੰ ਜੀ ਕਰੇ।
ਆ ਨਹੀਂ।
ਨੀਂਦ ਨਹੀਂ ਹੈਗੀ, ਉੱਠ ਖੜੋ।
ਨਾ ਨਾ
ਹੈ
ਅੱਜ ਨਹੀਂ।
ਕੀ ਨਹੀਂ ਹੈਗਾ ਅੱਜ? ਨਹਾਉਣਾ ਨਹੀਂ?
ਆ ਕੇ ਪਲੀਜ਼।
ਨਹਾ ਲੈ, ਉਸ ਪਾਣੀ ਪਾਇਆ ਪਿਆ ਬੰਦਾ ਆਣ ਕੇ।
ਪਲੀਜ਼।
ਮੈਂ ਤੈਨੂੰ ਇੱਕ ਵਾਰੀ ਕਹਿ ਦੇ, ਸਿਆਲਾ ਕੋਈ ਹੱਦ ਹੀ ਤੇਰੇ ਵਾਲੀ। ਆ ਦੇਖ, ਦੇਖੋ, ਇਹ ਗਰਮੀ ਬਹੁਤ ਹੈ, ਨਹਾ ਨਹੀਂ ਰਹੀ ਰੈਂਸੂ। ਨਹਾਉਣਾ ਚਾਹੀਦਾ ਨਾ ਡੇਲੀ, ਸਕੂਲ ਜਾਣਾ ਨਾਲੇ। ਕਹਿੰਦੀ ਮੈਂ ਨਹੀਂ ਨਹਾਉਣਾ।
ਕੱਲ ਦੋ ਵਾਰੀ ਨਾ।
ਹੂੰ।
ਵਨ।
ਚਲੋ ਚਲੋ।
ਇੱਕ ਵਾਰੀ ਨਹੀਂ।
ਹਾਂ।
ਆ ਕੇ ਆਉਂਗਾ।
ਨਹੀਂ ਆਓ ਕਿ ਨਹੀਂ ਨਹਾਉਣਾ?
ਉੱਥੇ ਗਾ ਸਕੂਲ ਚ ਤੁਹਾਡੇ ਏਸੀ ਲੱਗੇ ਆ ਕਿ ਵੀ ਨਹੀਂ ਹੋਣੇ?
ਇੱਥੋਂ ਉਹ ਕਰੀ, ਬੰਦ ਕਰੀ ਲਾਂਗੀ ਸੀ। ਸਾਬਣ ਲੈ ਕੇ ਆਉਣੀ ਹੈ, ਸਾਬਣ। ਟੋਮੀ, ਬੈਠਾ ਨਹੀਂ, ਆਉਣਾ ਨਹੀਂ, ਤੇਰੇ ਪੈਣਗੀਆਂ ਕੁੱਟੋ। ਮੈਂ ਆਉਂਦਾ ਇੱਧਰ ਨੂੰ, ਤਿਆਰ ਹੋਇਆ। ਸਾਬਣ ਲੈ ਕੇ ਆਉਣੀ। ਮੰਮੀ, ਸਾਬਣ ਹੈਗੀ ਆ?
ਹਾਂ ਹੈ ਨਹਾਉਣਾ ਔਰ rancy ਵਿੱਚ ਵਾਸ਼ਰੂਮ ਦੇ ਹੈ। ਐਸੇ ਇੱਕ ਵੀ ਨਹੀਂ ਹੈ, ਹੈ ਹੀ ਨਹੀਂ ਗੀ ਹੈ। ਉੱਥੋਂ ਲੈ ਜਾ ਫਿਰ, ਨਹਾਉਣ ਲੈ ਜਾ। ਤੇ ਉਹ ਨਹਾਈ ਜਾਂਦੀ ਫਿਰ, ਉਹ ਬਣਾ ਕੱਪੜਿਆਂ ਤੋਂ ਬਿਨਾਂ ਬੈਠੀ। ਫਿਰ ਇੱਥੋਂ ਬ- ਇੱਥੋਂ ਲਿਆਈ ਤੂੰ ਦੁਕਾਨ ਤੋਂ। ਇੱਥੇ ਕਿਹੜਾ ਹੈਗੀ? ਹੈ ਨਹੀਂ। ਆਹੀ ਇਹ ਟੁਕੜੀਆਂ ਜੀਆਂ ਫਿਰ ਉੱਥੇ ਤੇ ਤਿੰਨ ਚਾਰ ਹੋਰ ਪਈਆਂ। ਹੈ ਹੀ ਨਹੀਂ ਸਾਬਣ ਲਿਆਉਣ ਵਾਲੀਆਂ। ਸਾਬਣ ਹੀ ਹੈ ਨਹੀਂ ਤਾਂ ਹੋਰ ਹੈਗੀ ਆ ਕਿਤੇ? ਉਹੀ ਹੈ, ਇਹੀ ਜੀ ਉੱਥੇ ਪਈ ਆ, ਉਹ ਤਾਂ ਮੈਂ ਲੈ ਕੇ ਨਹੀਂ ਗਈ। ਆ ਉੱਥੇ ਪਈਆਂ ਸਿੰਕ ਤੇ, ਮੰਗਾ ਲਿਓ ਸਾਬਣ ਫਿਰ। ਹੈ ਹੀ ਨਹੀਂ। ਛੋਟੀ ਛੋਟੀਆਂ ਟਿੱਕੀਆਂ ਲੱਭੀਆਂ। ਲੈ ਰੈਂਸੂ, ਖੋਲ ਕੇ ਰੱਖਦੀ ਐ, ਬਾਹਰ ਬੰਦ ਕਰਕੇ ਰੱਖਦੀ ਆਂ। ਲਿਆਉਣ ਵਾਲੀ ਐਵੇਂ ਸੀ, ਹੈ ਹੀ ਨਹੀਂ ਸੀ, ਮੁੱਕੀਆਂ ਪਈਆਂ ਸੀ। ਹਾਂ ਟੋਮੀ, ਕੀ ਹਾਲ ਚਾਲ ਹੈ? ਠੀਕ ਹੈ? ਹੈ ਟੋਮੋ, ਠੀਕ ਹੈ? ਟਾਈਮ ਕਿੰਨਾ ਹੋ ਗਿਆ? ਛੇ ਸੌ। ਬੈਗ ਰੈਡੀ ਹੈ rancy ਦੇ? ਟੋਮੋ ਸਕੂਲ ਜਾਣਾ ਹੈ? ਟੋਮੋ, ਟੋਮੋ ਦਾ ਧਿਆਨ ਆਲੂਆਂ ਕੰਨੀ ਹੈ, ਪਿਆਜ਼ਾਂ ਕੰਨੀ, ਕਿ ਛੇਤੀ ਛੇਤੀ ਮੈਨੂੰ ਖਾਣ ਨੂੰ ਕੁਛ ਨਾ ਕੁਛ ਮਿਲੀ ਚੱਲੇ। ਫੇਰ ਟੋਮੀ ਤੂੰ ਗਲਾਸ਼ਦਾ ਰਹਿਣਾ ਸਾਰਾ, ਜਿੰਨੇ ਹੈਗੇ ਵੋਮਟਿੰਗ ਕਰਤੀ ਇਹਨੇ ਉੱਥੇ। ਹੈ ਟੋਮੀ? ਟੋਮੀ, ਚਲੋ ਪੋਟੀ ਕਰੋ, ਚੁੱਚੂ ਕਰੋ, ਚਲੋ ਜਾਓ, ਚਲੋ ਚਲੋ ਉੱਥੇ, ਚਲੋ ਚਲੋ ਚੁੱਚੂ ਕਰਕੇ ਆਓ, ਚਲੋ ਉੱਪਰ। ਚੁੱਚੂ ਨਾਲ ਤਾਂ ਪੌੜੀਆਂ ਤੇ ਭੱਜ ਜਾਂਦਾ, ਪਤਾ ਹੈ ਨਹੀਂ ਇਹਨੂੰ। ਬਾਹਰ ਤਾਂ ਨਿਕਲਣਾ। ਕਿੱਥੇ ਗਏ?
ਤੇ ਨਾਲ ਉਹਦੇ ਨਾਲ।
ਹੈਂ, ਸ਼ੁਸ਼ੂ ਦੇ ਨਾਲ ਤੇ ਉਹ ਫਿਰ ਲੱਗ ਗਿਆ ਲੈ ਖੇਡਣ। ਇਹਦਾ ਇੱਕੋ ਹੀ ਕੰਮ ਹੈਗਾ, ਉਹ ਲੱਗ ਗਿਆ ਖੇਡਣ। ਬਸ ਹੈ ਇਹਦਾ, ਤੂੰ ਇਹਦਾ ਉਹ ਕਰਦੀ ਚੰਗਾ, ਤੋੜਦੀ ਇਹਨੂੰ। ਯੁੱਧ ਲੱਗ ਜਾ ਤੜਕੇ ਤੜਕੇ ਇਹਦੇ ਨਾਲ ਕਰਨ। ਲੈ, ਪੂਰਾ ਜ਼ਿਆਦਾ ਮਸਤ ਹੋਇਆ ਪਿਆ ਇਹਦੇ ਵਿੱਚ, ਪੂਰਾ ਜ਼ਿਆਦਾ, ਪੂਰੀ ਜ਼ਿਆਦਾ ਮਸਤੀ ਮਸਤੀ ਚੜੀ ਪਈ। ਸੁਬਾਹ ਸੁਬਾਹ ਇਹਨੂੰ ਮਸਤੀ ਚੜ੍ਹ ਜਾਂਦੀ ਹੈ। ਇਹਦਾ ਪਿੰਜਰਾ ਉਹ ਵਿੱਚ ਪਿਆ ਹੈਗਾ। ਇਹ ਏਸੀ ਵਾਲਾ ਰੂਮ ਆ, ਇਹਦੇ ਵਿੱਚ ਇਹਦਾ ਪਿੰਜਰਾ ਰੱਖਦੇ ਆ ਤੇ ਸਾਰੀ ਰਾਤ ਇਹ ਏਸੀ 'ਚ ਰਹਿੰਦਾ, ਦਿਨੇ ਵੀ ਏਸੀ 'ਚ ਰਹਿੰਦਾ। ਇਹਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਹੁਣੇ ਨਿਕਲਿਆ ਠੰਡੇ ਠੰਡੇ ਤੇ ਹੁਣ ਇਹਦੀ ਭਾਰੀ ਬਣਾਈ ਜਾਂਦਾ ਖੇਡਣ ਦੀ। ਚੱਲ ਖੇਡੀ ਚੱਲ, ਚੰਗਾ, ਬਾਏ।